ਅੰਦਰ ਬਹਿ ਕੇ ਸਾਨੂੰ ਧੱਕੇ ਮਾਰਦਾ ਨਿਹੰਗ ਸਿੰਘਾਂ ਨੂੰ ਪੈਸੇ ਖਾ ਕੇ ਉਹ ਹੈ। ਉਹ ਬੰਦੇ ਸੱਟਾਂ ਵੱਜੀ, ਉਹਨਾਂ ਦਾ ਪਤਾ ਵੀ ਨਹੀਂ ਲੈਂਦਾ। ਹਾਂ, ਜਿਹੜੇ ਬੰਦੇ ਦੇ ਰੁਪਈਏ ਖਾਦੇ ਨੇ ਉਹਨਾਂ ਦੇ ਉਹਨਾਂ ਦੇ ਪੱਕ ਕਰ ਰਿਹਾ ਉਹ ਹੈ।
ਨਾ ਬਾਬਾ ਜੀ, ਹੁਣ ਸਮਾਂ ਗਿਆ ਉਹ ਵਾਲਾ, ਕਿਸੇ ਨੂੰ ਬੋਲਣ ਨਹੀਂ ਦੇਣਾ, ਜਿੰਨੀ ਟਾਈਮ ਮਰਜ਼ੀ ਹੋ ਜੇ।
ਅਸੀਂ ਉਹਦੇ ਪਲਾ ਕੇ ਗਏ ਆ ਵਿਚਾਰੇ ਦੇ ਵੀ ਯਾਰ ਸੱਟਾਂ ਵੱਜੀਆਂ ਭਾਈ, ਉਹਦੇ ਸੱਟਾਂ ਵੱਜੀਆਂ, ਉਹਦੇ ਰੁਪਈਏ ਖਾ ਕੇ ਅੰਦਰ ਵੜ ਗਏ।
ਖੜੇ ਹੋਏ ਜਿੰਨਾ ਚਿਰ।
ਉਹਨੂੰ ਸਸਪੈਂਡ ਹੋਣਾ ਚਾਹੀਦਾ ਏ, ਨਹੀਂ ਫਿਰ ਫੌਜਾਂ ਆਪਣੀ ਕਾਰਵਾਈ ਕਰਨਗੀਆਂ।
ਕੀ ਨਾਮ ਕੀ ਸੀ ਐਸਆਈ ਦਾ?
ਬਾਬਾ ਜੀ, ਅੱਜ ਦੀ ਜਵਾਨੀ ਬਚੀ ਸ਼ਸਤਰਾਂ ਕਰਕੇ ਆ।
ਸੁਰਿੰਦਰ ਸਿੰਘ ਹਰੇਕ ਨੂੰ ਪੁੱਠਾ ਥਾਣਾ ਦੇਖੋ, ਥਾਣਾ ਦੇਖੋ, ਦੁਨੀਆ ਵਾਸਤੇ ਬਣਿਆ ਨਾ, ਦੁਨੀਆ ਵਾਸਤੇ ਥਾਣਾ ਬਣਿਆ ਨਾ, ਫਿਰ ਇਹ ਕਿਉਂ ਧੱਕੇ ਮਾਰਦਾ?
ਬਿਲਕੁਲ ਬਿਲਕੁਲ।
ਕੀ ਕਾਨੂੰਨ ਆ ਧੱਕੇ ਮਾਰਦਾ? ਉਹਦੇ ਕੋਲ ਅਧਿਕਾਰ ਹੈ ਕੋਈ?
ਬਾਬਾ ਜੀ, ਕੋਈ ਕਾਨੂੰਨ ਹੀ ਨਹੀਂ ਹੈਗਾ।
ਕਾਨੂੰਨ ਹੀ ਹੈ ਨਹੀਂ ਕੋਈ। ਆਹ ਵਕੀਲ ਸਾਹਿਬ ਖੜੇ ਸਾਡੇ ਨਾਲ, ਦੇਖੋ ਚੌਵੀ ਘੰਟੇ ਰਹਿਣੇ ਆ, ਇੰਸਪੈਕਟਰ ਖੜਾ ਹੋਇਆ, ਸਾਰੇ ਮੁਲਾਜ਼ਮ ਖੜੇ ਨੇ।
ਸਾਡੇ ਸਾਹਮਣੇ ਦੀ ਗੱਲ ਆ, ਵੇਖੀ ਦੇਖੀ ਗੱਲ ਆ, ਸਾਡੇ ਸਾਹਮਣੇ ਡੇਲੀ ਹੁੰਦਾ।
ਦੱਸੋ, ਅਸੀਂ ਇਹਨਾਂ ਨਾਲ ਪ੍ਰੇਮ ਕਰਦੇ ਇਹਨਾਂ, ਇਹ ਖਾ ਕੇ ਰੁਪਈਆ ਉਹਨਾਂ ਦਾ ਪੱਕ ਕਰ ਰਹੇ ਹੈ।
ਇਹਨਾਂ ਨੇ ਜਿੰਨੀ ਵੀ ਜਵਾਨੀ ਨਾ, ਜਵਾਨੀ ਦਾ ਘਾਣ ਕਰਤਾ ਸਿਰਫ ਇੱਕ ਪੁਲਿਸ ਚ ਹੋਣ ਕਰਕੇ।
ਇਹ ਇਹ ਚੁਰਾਸੀ ਵਾਲਾ ਇਹਨਾਂ ਨੂੰ ਖੂਨ ਮੂੰਹ ਲੱਗਿਆ ਹੋਇਆ। ਇਹਨਾਂ ਨੇ ਸਭ ਪਤਾ ਕਿੱਧਰ ਬੰਦਾ ਦੱਬਣਾ, ਕਿੱਥੇ ਠਾਣਾ, ਕਿੱਥੇ ਐਨਕਾਊਂਟਰ ਕਰਨਾ, ਸਾਰਿਆਂ ਇਹਨਾਂ ਨੇ ਪੈਟਰਨ ਪਤਾ ਨੇ। ਇਹ ਸਾਤੋਂ ਵੀ ਉਹੀ ਕਰਦੇ ਨੇ। ਇਹ ਚੁਰਾਸੀ ਵਾਲਾ ਕਾਂਡ ਕਰਨ ਨੂੰ ਫਿਰਦੇ ਆ। ਪੰਜਾਬ ਨੂੰ ਦੇਖੋ ਕਿਹੜੇ ਹਾਲਾਤਾਂ 'ਚ ਰਾ- ਰੋਲ ਕੇ ਰੱਖਤਾ।
ਕਿਸੇ ਵੀ ਜਵਾਨ ਨੂੰ ਹੀ ਖਤਮ ਨਹੀਂ ਹੋਣ ਦੇਣਾ ਅੱਜ ਦੇ ਟਾਈਮ ਤੇ।
ਨਸ਼ਾ ਵੇਖੋ ਕਿੰਨਾ ਵਿਕ ਰਿਹਾ, ਨਸ਼ੇ ਵਾਲੇ ਤਾਂ ਰੋਕੇ ਨਹੀਂ ਜਾਂਦੇ ਇਹਨਾਂ ਕੋਲ। ਤੇ ਇਹ ਕੀ ਕਰਨ ਕਰਦੇ ਆ? ਸਾਡੇ ਸਿੰਘਾਂ ਨੂੰ ਦੱਬ ਕੇ ਮਾਰਦੇ ਆ। ਅਸੀਂ ਦੱਸਾਂਗੇ ਕਿੱਦਾਂ ਦੱਬ ਕੇ ਮਾਰਦੇ ਆ।
ਨਾਲੇ ਅੰਮ- ਅੰਮ੍ਰਿਤਧਾਰੀਓ
ਇਹਨਾਂ ਨੇ ਖਾਕੀਆਂ ਪਾਈ ਹੋਈ ਆ ਨਾ, ਗੁੰਡਾਗਰਦੀ ਕਰਨ ਲਈ ਪਾਈ ਹੋਈ ਆ।
ਅੰਮ- ਅੰਮ੍ਰਿਤਧਾਰੀਓ ਹਨਾ, ਤਲਵਾਰ ਹੈਗੀ ਹੈ, ਗੁਰੂ ਦੇ ਸਿੰਘ ਸਜੋ, ਕੋਈ ਕਿਹੜਾ ਹਥਿਆਰ ਲੈ ਕੇ ਚੱਲੇ ਸੀ ਤੁਸੀਂ?
ਸ਼ਸਤਰ ਆ ਬਾਬਾ ਜੀ, ਸ਼ਸਤਰ ਨਿਹੰਗ ਸਿੰਘਾਂ ਦੇ ਸ਼ਸਤਰ ਹੁੰਦੇ ਆ।
ਸ਼ਸਤਰ ਹੈਗੇ ਸਾਡੇ ਗੁਰੂ ਪੀਰ ਨੇ ਸ਼ਸਤਰ। ਸਾਨੂੰ ਸਾਡੇ ਬਾਬੇ ਕਹਿੰਦੇ ਆ ਸਿੰਘ ਸਜੋ। ਅਸੀਂ ਕਾਹਦਾ ਸਿੰਘ ਸਜੀਏ? ਸਾਡੇ ਸ਼ਸਤਰ ਖੋਹਣ ਨੂੰ ਫਿਰਦੇ ਆ ਇਹ। ਅਸੀਂ ਸਿੰਘ ਸ- ਸਿੰਘ ਸਜਾਂਗੇ ਤੇ ਇਹਨਾਂ ਨੇ ਤਾਂ ਸਾਨੂੰ ਆਤੰਕਵਾਦੀ ਬਣਾ ਦੇਣਾ।
ਇਹ ਮਾਮਲਾ ਗਿਆਰਾਂ ਫੇਸ ਥਾਣੇ ਅਸੀਂ ਗਏ ਸੀ ਕਿਸੇ ਕੰਮ ਦੇ ਬਦਲ। ਉੱਥੇ ਜਾ ਕੇ ਐਸਆਈ ਸੁਰਿੰਦਰ ਸਿੰਘ ਆ, ਉਹਨੂੰ ਬਿਲਕੁਲ ਤਮੀਜ਼ ਨਹੀਂ ਬੋਲਣ ਦੀ। ਉਹਨੇ ਮੇਰੇ ਨਾਲ ਘੱਟੋ ਘੱਟ ਦਸ ਕੁ ਸਿੰਘ ਸੀਗੇ ਜਿਹੜੇ ਬਾਣੇ 'ਚ ਵੀ ਸੀਗੇ ਤੇ ਸਿਵਲ ਵੀ ਸੀਗੇ, ਸ਼ਸਤਰ ਫੜੇ ਹੋਏ ਸੀ। ਉਹਨਾਂ ਨੂੰ ਕਹਿੰਦਾ ਵੀ ਜਾ ਇਹਨਾਂ ਨੂੰ ਬਾਹਰ ਕੱਢੋ ਸਾਰਿਆਂ ਨੂੰ, ਇਹ ਇਹਨਾਂ ਦੇ ਸ਼ਸਤਰ ਜਿਹੜੇ ਆ ਵੀ ਇੱਥੇ ਥਾਣੇ 'ਚ ਲੈ ਕੇ ਸ਼ਸਤਰ ਲੈ ਕੇ ਨਹੀਂ ਆਉਣੇ, ਇਹਨਾਂ ਨੂੰ ਸਾਰਿਆਂ ਨੂੰ ਬਾਹਰ ਕੱਢੋ। ਜੋ ਕਿ ਬਿਲਕੁਲ ਅਸੀਂ ਬਰਦਾਸ਼ਤ ਨਹੀਂ ਕਰਦੇ ਇਸ ਚੀਜ਼ਾਂ ਨੂੰ, ਕਿਉਂਕਿ ਬਾਣੇ ਸਾਨੂੰ ਗੁਰੂ ਨੇ ਬਖਸ਼ੇ ਆ, ਸ਼ਸਤਰ ਸਾਨੂੰ ਗੁਰੂ ਨੇ ਬਖਸ਼ੇ ਆ, ਇਹਨਾਂ ਨੇ ਨਹੀਂ ਬਖਸ਼ੇ। ਇਸ ਕਰਕੇ ਇਹ ਬਿਲਕੁਲ ਨਿੰਦਣਯੋਗ ਆ। ਇੱਥੇ ਤਾਂ ਕਰਕੇ ਜਾਮ ਲਾ ਦਿੱਤਾ। ਇੱਥੇ ਆ ਕੇ ਮਾਫੀ ਮੰਗੇ, ਅਸੀਂ ਸਸਪੈਂਡ ਕਰਾਉਣਾ, ਨਹੀਂ ਤੇ ਸਾਰਾ ਮੋਹਾਲੀ ਜਾਮ ਕਰਾਂਗੇ ਅਸੀਂ।
ਅਮਰਿੰਦਰ, ਕੀ ਨਾਮ ਕੀ ਸੀ ਉਹਦਾ ਐਸਆਈ ਦਾ?
ਏਐਸਆਈ ਸੁਰਿੰਦਰ ਸਿੰਘ, ਗਿਆਰਾਂ ਫੇਸ ਥਾਣੇ 'ਚ।
ਤੇ ਪਰ ਅੰਦਰ ਆਉਣ ਤੋਂ ਰੋਕ ਕਿਉਂ ਰਹੀ? ਕਿਉਂਕਿ ਪਬਲਿਕ ਦਾ ਥਾਣਾ ਹੈ, ਪਬਲਿਕ ਵਾਸਤੇ ਥਾਣਾ ਹੈ।
ਬਿਲਕੁਲ ਬਿਲਕੁਲ, ਗੱਲ ਤੇ ਇਹ ਆ ਨਾ ਵੀ ਅਸੀਂ ਪਬਲਿਕਲੀ ਗਏ ਆ, ਪਬਲਿਕ ਦਾ ਥਾਣਾ ਹੈ। ਸ਼ਸਤਰ ਅਸੀਂ ਕੋਈ ਨਜਾਇਜ਼ ਥੋੜੀ ਇਹਨਾਂ ਨੇ ਤਲਵਾਰਾਂ ਜੋ ਵੀ ਅਸੀਂ ਰੱਖੀਆਂ, ਇਹ ਸਾਨੂੰ ਗੁਰੂ ਨੇ ਬਖਸ਼ੇ ਹੋਏ ਆ। ਕਿ ਜੇ ਅਸੀਂ ਉਹ ਵੀ ਨਹੀਂ ਆਪਣੇ ਰੱਖ ਸਕਦੇ, ਸਾਡੀ ਰਵਾਇਤ ਹੀ ਫਿਰ ਖਤਮ ਹੋ ਗਈ ਬਿਲਕੁਲ। ਜੇ ਅਸੀਂ ਸ਼ਸਤਰ ਨਹੀਂ ਰੱਖ ਸਕਦੇ ਤੇ ਫਿਰ ਅਸੀਂ ਸਾਡਾ ਵਿਰਸਾ ਕਿੱਧਰ ਨੂੰ ਜਾ ਰਿਹਾ, ਅਸੀਂ ਜਾ ਕਿੱਧਰ ਨੂੰ ਰਹੇ ਆ? ਪੰਜਾਬ ਦੇ ਵਿੱਚ ਸਾਡੇ ਨਾਲ ਇਹ ਹਾਲਾਤ ਹੋ ਰਹੇ ਆ ਤੇ ਬਾਹਰ ਕਿੱਥੇ ਕੀ ਕੀ ਹੋਊਗਾ?
ਪਰ ਸਿੱਖ ਸਿੱਖ ਕੌਮ ਨਾਲ ਹੀ ਇਹਦਾ ਵਤੀਰਾ ਕਿਉਂ ਹੁੰਦਾ ਹੈ?
ਸਿੱਖ ਕੌਮ ਦੇ ਨਾਲ ਹੀ ਚੁੱਭਦੇ ਆ ਜੀ ਇਹਨਾਂ ਨੂੰ। ਕਈ ਇਹੋ ਜਿਹੇ ਮਾੜੇ ਜਿਹੜੇ ਆਪਣੇ ਅਫਸਰ ਬਣੇ ਫਿਰਦੇ ਆ। ਅਫਸਰ ਬੜੇ ਬੜੇ ਚੰਗੇ ਆ, ਬੜੇ ਬੜੇ ਵਧੀਆ ਮੁਲਾਜ਼ਮ, ਅਸੀਂ ਵਿਚਰਦੇ ਆ ਸਾਰਿਆਂ ਨਾਲ, ਅੱਜ ਤੱਕ ਕਿਸੇ ਨਾਲ ਕੋਈ ਗੱਲ ਨਹੀਂ ਹੋਈ। ਲੇਕਿਨ ਇਹੋ ਜਿਹਾ ਇੱਕ ਏਐਸਆਈ ਲੈਵਲ ਦਾ ਬੰਦਾ ਇੰਨੀ ਵੱਡੀ ਗੱਲ ਕਰ ਦੇਵੇ ਤੇ ਕਿੱਥੇ ਨੂੰ ਜਾਂਦੀ ਗੱਲ? ਇੱਥੋਂ ਪਤਾ ਲੱਗਦਾ ਕਿ ਇਹਨਾਂ ਦੀ ਮਾਨਸਿਕਤਾ ਕੀ ਹੈ, ਸੋਚ ਕੀ ਹੈ, ਘਟੀਆ ਸੋਚ ਦੇ ਮਾਲਕ ਆ ਇਹ।
ਕਿਸ ਮਾਮਲੇ 'ਚ ਗਏ ਸੀ ਆਪਾਂ?
ਅਸੀਂ ਕੋਈ ਲੜਾਈ ਦਾ ਮਾਮਲਾ ਸੀ, ਉਹਦੀ ਐਫ ਆਈ ਆਰ the copy ਲੈਣ ਉਹਨਾਂ ਦੇ ਨਾਲ ਗਏ ਸੀ ਅਸੀਂ।
ਤੇ ਸਾਰੀ ਸ-
ਬਾਬਾ ਜੀ, ਕੀ ਕਹਿਣਾ ਚਾਹੁੰਦੇ ਜਿਹੜਾ ਅੱਜ ਮਸਲਾ ਹੋਇਆ ਜੀ?
ਸਾਰੀ ਸੰਗਤ ਨੂੰ ਪਤਾ ਹੈ ਕਿ ਗਿਆਰਾਂ ਫੇਸ ਗਿਆਰਾਂ ਫੇਸ ਥਾਣੇ 'ਚ ਕਿਤੇ ਸਿੰਘ ਗਏ ਸੀ, ਕੋਈ ਕੰਮ ਹੋਣਾ ਇਹਨਾਂ ਨੂੰ, ਇਹ ਉੱਥੇ ASI ਏ ਸੁਰਿੰਦਰ ਸਿੰਘ, ਉਹ ਬਾਣੇ ਦੇ ਖਿਲਾਫ ਜਾਂ ਕੋਈ ਤਲਵਾਰਾਂ ਲੈ ਕੇ ਗਏ।
ਗਿਆਰਾਂ ਫੇਸ ਥਾਣਾ ਸੁਰਿੰਦਰ ASI ਉੱਥੇ, ਸੁਰਿੰਦਰ।
ਤਲਵਾਰਾਂ ਦੇਖੋ ਸਿੰਘਾਂ ਦਾ ਹਥਿਆਰ ਆ, ਸਿੰਘਾਂ ਦਾ ਸ਼ਸਤਰ ਹੈ, ਵਿਰਾਇਤੀ ਸ਼ਸਤਰ ਹੈ ਆਪਣਾ। ਇਸ ਕਰਕੇ ਉਹ ਇਹਨਾਂ ਦੇ ਖਿਲਾਫ ਬੋਲਿਆ, ਬਾਣੇ ਦੇ ਖਿਲਾਫ, ਤਲਵਾਰਾਂ ਦੇ ਖਿਲਾਫ। ਇਸ ਕਰਕੇ ਮੈਂ ਸਗੋਂ ਬਾਹਰੋਂ ਆਇਆ, ਥੋੜਾ ਚਿਰ ਹੋਇਆ ਤੇ ਇਹਨਾਂ ਨੇ ਚੌਂਕ ਬੰਦ ਕੀਤਾ ਸੀ। ਇੱਥੇ ਇੰਸਪੈਕਟਰ ਸਾਹਿਬ ਭੇਜੇ ਆ ਪ੍ਰਸ਼ਾਸਨ ਵੱਲੋਂ, ਇਹਨਾਂ ਨੇ ਵਿਸ਼ਵਾਸ ਦਿਵਾਇਆ ਵੀ ਉਹਨੂੰ ਵੀ ਸੱਦ ਕੇ ਜਿੱਥੇ ਉਹ ਗਲਤ ਆ ਉਹ ਆਪਣੀ ਗਲਤੀ ਮੰਨੂਗਾ ਵੀ ਮੈਂ ਗੁਰੂ ਗੋਬਿੰਦ ਸਿੰਘ ਪਾਤਸ਼ਾਹ ਦੇ ਬਾਣੇ ਨੂੰ ਗਲਤ ਬੋਲਿਆ, ਸ਼ਸਤਰਾਂ ਨੂੰ ਗਲਤ ਬੋਲਿਆ। ਤੇ ਇਸ ਕਰਕੇ ਸਾਰਾ ਇਹਨਾਂ ਦੇ ਨਾਲ ਪਿਆਰ ਨਾਲ ਗੁਰਮਤਿ ਆਇਆ ਵੀ ਉਹ ਆਪਣੀ ਗਲਤੀ ਮੰਨੇਗਾ ਸਵੇਰੇ ਆ ਕੇ। ਇਸ ਕਰਕੇ ਸਾਰਾ ਸਮਝੌਤਾ ਹੋ ਗਿਆ।